ਐਸਐਚਰ ਨੂੰ ਫੋਨ ਲਾਇਆ ਮੈਂ ਪਹਿਲਾਂ ਵੀ ਇੱਕ ਦੋ ਵਾਰ ਹੀ ਮਿਲਿਆ ਬਲਕਾਰ ਸਿੰਘ ਗੱਲ ਹੀ ਹੁੰਦੀ ਆ ਤੇ ਪਾਜੀ ਜਦੋਂ 5:30 ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤਾਂ ਉਹਨਾਂ ਮੇਰੇ ਕੋਲ 10000 ਦੀ ਮੰਗ ਕੀਤੀ ਮੋੜ ਕੇ ਐਸਐਚਰ ਨੂੰ ਮੈਂ ਥਾਣੇ ਜਾ ਕੇ ਫੋਨ ਕੀਤਾ ਮੈਂ ਕਿ ਸਰ ਜੀ ਤੁਹਾਡਾ ਕੰਮ ਹੋ ਗਿਆ ਕਿ ਇਹਨੇ ਕਿਹਾ ਵੀ ਤੈਨੂੰ ਬੰਦਾ ਮਿਲ ਪੈਂਦਾ ਥਾਣੇ ਦੇ ਬਾਹਰ ਹੀ ਪਾਜੀ ਮੈਂ ਥਾਣੇ ਦੇ ਬਾਹਰ ਆਇਆ ਸਿਵਲ ਵਰਦੀ ਦੇ ਵਿੱਚ ਹੀ ਬੰਦਾ ਉਹਨੇ ਮੇਰੇ ਕੋਲ 10000 ਰੁਪਿਆ ਲਿਆ ਜੇ ਐਸਐਚਰ ਨੂੰ ਮੈਂ ਫੇਰ ਫੋਨ ਲਾਇਆ ਉਹਨਾਂ ਨੇ ਇੰਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ ਤੇਰੇ ਬੰਦੇ ਮਗਰੇ ਆ ਫੇਰ ਮੈਂ ਸਰ ਜੀ ਬਾਅਦ ਮੈਂ 9:30 ਵਜੇ ਥਾਣੇ ਦੇ ਵਿੱਚ ਗਿਆ ਸੀ ਸੀਸੀ ਕੈਮਰੇ ਦੀ ਚੈੱਕ ਕਰਵਾ ਲਈ। ਮੈਂ ਫੋਨ ਕੀਤਾ ਮਗਰ ਸਰ ਜੀ ਅਸੀਂ ਜੋ ਤਹਾਂ ਕਿਹਾ ਸੀ ਤੁਹਾਡੇ ਥਾਪਿਆ ਦੇ ਰਹੇ ਸਾਡੇ ਬੰਦੇ ਦੇ ਦੇ ਦੋ। ਇਹ ਆਂਦਾ ਤੈਨੂੰ ਬੰਦੇ ਦੀ ਮੈਂ ਦੇਣੀ ਹੈਗੀ। ਤੈਨੇ ਸਰ ਜੀ ਗਾੜੀ ਨੂੰ ਰੋਕ ਕੀਤੀ ਬਾਅਦ ਮੈਂ ਫੇਰ ਫੋਨ ਮਹਾ ਸਰ ਜੀ ਤੋਂ ਚੰਗੀ ਨਹੀਂ ਕੀਤੀ। ਇਹਨੇ ਬਾਅਦ ਮੇਰੇ ਨਾਲ ਗਰਤ ਸ਼ਬਦਾਂ ਲਈ ਵਰਤੀਆ। ਇਹਨੇ ਕਿਹਾ ਵੀ ਮੈਂ ਐਸਐਚਓ ਲੱਗਾ ਇੱਥੇ ਇੰਨੇ ਪਿੰਡਾਂ ਦਾ ਤੂੰ ਕੌਣ ਹੈ ਮੇਰੇ ਨਾਲ ਵੱਧ ਘੱਟ ਗੱਲ ਕੀਤੀ ਉਹਨੇ ਕਿਹਾ ਜੇ ਤੈਨੂੰ ਮੋਨੇ ਪਰਚਾ ਕੱਢ ਸਕਦਾ ਇਸੇ ਟਾਈਮ। ਮੇਰਾ ਨਾਮ ਹਰਦੀਪ ਸਿੰਘ ਆ ਜੀ ਵਾਸੀ 8816 ਕੀ ਮਸਲਾ ਜਿਹੜਾ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰਦੇ ਹੋ ਭਾਜੀ ਇਹ ਗੱਲ ਇਹ ਨਹੀਂ ਆ ਵੀ ਮੈਂ ਨਾ ਪਰਸੋਂ ਆਪਣੇ ਰਿਸ਼ਤੇਦਾਰਾਂ ਦੇ ਮੇਰੇ ਘਰ ਆਏ ਇਹ ਦੋ ਜਣੇ ਤੇ ਮੈਂ ਹੋ ਰਿਸ਼ਤੇਦਾਰ ਤੇ ਮੈਂ ਆਪਣੇ ਰਿਸ਼ਤੇਦਾਰਾਂ ਦੇ ਗਿਆ ਬਰਾੜੀ ਪਿੰਡ ਮੈਂ ਜਦੋਂ ਬਰਾੜੀ ਪਿੰਡ ਗਿਆ ਤੇ ਉੱਥੇ ਮੇਰੇ ਦੋਸਤ ਦੇ ਦੋ ਮਿੱਤਰ ਫੜੇ ਆ ਤੇ ਉਹਨਾਂ ਦੇ ਘਰੇ ਗੱਡੀ ਰੇ ਉਹਨਾਂ ਗਿਆ ਵੀ ਤੇਰੇ ਦੋਸਤ ਇਤਰਾ ਫੜੇ ਆ ਗੱਲ ਬਾਤ ਆ ਤੇ ਥਾਣੇ ਵਾਲੇ ਛੱਡ ਨਹੀਂ ਰਿਹਾ ਐਸ ਐਚਓ ਤੇ ਜਾਣੀ ਉਹਾਨੂੰ ਲਾਰੇ ਦੇ ਲਾਰਾ ਲਾਉਂਦੇ ਆ ਜੀ ਹੁਣ ਛੜਦਾ ਘੜੀ ਨੂੰ ਛੜਦਾ ਤੇ ਮੈਂ ਕਿਹਾ ਵੀ ਚਲੋ ਕੋਈ ਗੱਲ ਨਹੀਂ ਵੀ ਚਲੇ ਜਾਨੇ ਕੋਈ ਚੱਕਰ ਨਹੀਂ ਬਾਜੀ ਮੈਂ 5:30 ਵਜੇ ਨਾ ਐਸਐਚਓ ਸਾਹਿਬ ਨੂੰ ਫੋਨ ਲਾਇਆ ਮੈਂ ਪਹਿਲਾਂ ਵੀ ਇੱਕ ਦੋ ਵਾਰ ਹੀ ਮਿਲਿਆ ਉਹਨਾਂ ਨੂੰ ਐਸਐਚਓ ਸਾਹਿਬ ਬਲਕਾਰ ਸਿੰਘ ਇਹ ਲੋਕ ਹੋ ਗਿਆ ਨੇ ਤੇ ਮੇਰੇ ਫੋਨ ਦੇ ਵਿੱਚ ਉਹਨਾਂ ਦਾ ਨੰਬਰ ਵੀ ਹੈਗਾ ਵਾ ਮੈਨੂੰ ਫੋਨ ਵੀ ਮੈਂ ਉਹਨਾਂ ਨਾਲ ਮੇਰੀ ਗੱਲ ਵੀ ਹੁੰਦੀ ਆ ਤੇ ਬਾਜੀ ਜਦੋਂ 5:30 ਵਜੇ ਉਹਨਾਂ ਨਾਲ ਮੇਰੀ ਗੱਲ ਹੋਈ ਤਾਂ ਉਹਨਾਂ ਨੇ ਮੇਰੇ ਕੋਲ 10000 ਦੀ ਮੰਗ ਕੀਤੀ ਮੈਂ ਇਹਨਾਂ ਨੂੰ ਕਿਹਾ ਵੀ ਸਰ ਜੀ ਕੋਈ ਚੱਕਰ ਨਹੀਂ ਉਹਨਾਂ ਕਹਾ ਗਾਕਾ ਜੀ ਤੂੰ ਬਾਹਰੋਂ ਆਇਆ ਤੇ ਹੱਡੇ ਨੇ ਕੀ ਲੈ ਉਹ ਭਾਜੀ ਕੋਈ ਪਰਚਾ ਆਇਆ ਵਾ ਅੱਛਾ ਜੀ ਦੋ ਪਾਰਟੀਆਂ ਪਹਿਲਾਂ ਹੱਡੀ ਪਾਰਟੀ ਨੇ ਪਰਚਾ ਕਰਾਇਆ ਵਾ ਮੁੜ ਕੇ ਨੇ ਐਸਐਚਓ ਨੇ ਉਹਨਾਂ ਨੂੰ ਪਹਿਲੇ ਲੇ ਕੇ ਕਰਾਸ ਬੰਦਿਆਂ ਹੱਡੇ ਦੇ ਪਰਚਾ ਕੀਤਾ ਵਾ ਕਰਾਸ ਨੇ ਪਰਚਾ ਹੱਡੇ ਦੇ ਕਰਕੇ 5:30 ਵਜੇ ਦੀ ਗੱਲ ਆ ਇਹ ਲੜਾਈ ਝਗੜੇ ਦਾ ਕੋਈ ਮਾਮਲਾ ਜੇ ਜੇ ਪਤਾ ਨਹੀਂ ਆ ਪੱਕਾ ਹੋਇਆ ਕਿ ਨਹੀਂ ਹੋਇਆ ਬੰਦੇ ਕਿਉਂ ਵੀ ਦੋ ਤਰ੍ਹਾਂ ਦੇ ਕੋਈ ਨਹੀਂ ਫੜਿਆ ਐਸਐਚਓ ਨੇ ਫੜ ਕੇ ਛੱਡ ਦਿੰਦਾ ਫੜ ਕੇ ਛੱਡ ਦਿੰਦਾ ਇਹ ਸਰ ਜੀ ਗੱਲ ਨਹੀਂ ਵੀ ਜਦੋਂ ਮੈਂ ਐਸਐਚ ਨੂੰ ਨਾਲ ਗੱਲ ਕੀਤੀ ਤੇ ਉਹਨਾਂ ਕਿਹਾ ਵੀ ਮੰਗ ਮੇਰੇ ਕੋਲ 10000 ਰੁਪਏ ਦੀ ਕੀਤੀ ਉਹਨਾਂ ਨੇ ਮੈਂ ਕਿਹਾ ਚਲੋ ਸਰ ਜੀ ਮੇਰੇ ਦੋਸਤ ਛੱਡ ਦਿਓ ਕੋਈ ਚੱਕਰ ਨਹੀਂ ਮੈਂ 10000 ਰੁਪਏ ਦੇਣ ਨੂੰ ਤਿਆਰ ਹਾਂ ਕੋਈ ਗੱਲ ਨਹੀਂ ਮੰਗਦਾ ਉਹ ਤੇਰਾ 20000 ਮੈਂ ਕਿਹਾ ਸਰ ਜੀ ਮੈਂ 10 ਹੀ ਦੇ ਸਕਦਾ ਭਾਜੀ ਮੈਂ ਉੱਥੇ ਰੋਡ ਤੇ ਚੱਕਰ ਵੀ ਲਾਉਂਦਾ ਰਿਹਾ ਤੁਸੀਂ ਵੇਖ ਸਕਦੇ ਤੇ ਸੀਸੀ ਕੈਮਰੇ ਮੈਂ ਪੈਸੇ ਲੈਣ ਦੇ ਮਾਰੇ ਮੁੱਖੇ ਮੈਂ ਮੇਰੇ ਕੋਲ ਏਡੀਮ ਕਾਰਡ ਸੀ ਮੇਰੇ ਕੋਲ ਪੈਸੇ ਨਹੀਂ ਹੈਗੇ ਮੈਂ ਏਡੀਮ ਕਾਰਡ ਤੋਂ ਪੈਸੇ ਵੀ ਕਢਾਇਆ ਮੁੜ ਕੇ ਐਸਐਚਰਮਾ ਥਾਣੇ ਜਾ ਕੇ ਫੋਨ ਕੀਤਾ ਮੈਂ ਕਿਹਾ ਸਰ ਜੀ ਤੁਹਾਡਾ ਕੰਮ ਹੋ ਗਿਆ ਇਹਨੇ ਕਿਹਾ ਵੀ ਤੈਨੂੰ ਬੰਦਾ ਮਿਲ ਪੈਂਦਾ ਥਾਣੇ ਦੇ ਬਾਹਰ ਹੀ ਮੇਰਾ ਕਰੀਬੀ ਬੰਦਾ ਉਹ ਥਾਣੇ ਦੇ ਕੈਮਰੇ ਲੱਗੇ ਆ। ਪਾਜੀ ਮੈਂ ਥਾਣੇ ਦੇ ਬਾਹਰ ਆਇਆ ਸਿਵਲ ਵਰਦੀ ਦੇ ਵਿੱਚ ਹੀ ਬੰਦਾ ਉਹਨੇ ਮੇਰੇ ਕੋਲ 10000 ਰੁਪਇਆ ਲਿਆ ਜੇ ਐਸਐਚਰਮਾ ਫੇਰ ਫੋਨ ਲਾਇਆ। ਇਹ ਉਹਨਾਂ ਨੇ ਇੰਨੀ ਗੱਲ ਮੈਨੂੰ ਕਹੀ ਆ ਵੀ ਕਾਕਾ ਤੂੰ ਜਾ ਤੇਰੇ ਬੰਦੇ ਮਗਰੇ ਆ ਗਏ। ਪਾਜੀ ਮੈਂ ਫੇਰ ਆਪਣੀ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਵਾਂ। ਜਦੋਂ ਮੈਂ ਰਿਸ਼ਤੇਦਾਰਾਂ ਦੇ ਘਰ ਚਲੇ ਗਿਆ ਵਾਂ ਤੇ ਇਹਨੂੰ ਮੈਂ ਫੇਰ ਫੋਨ ਲਾਇਆ ਮੈਂ ਭਾਜੀ ਫੇਰ ਅੱਧੇ ਘੰਟੇ ਬਾਅਦ ਆਇਆ ਨਾ ਮੇਰਾ ਫੋਨ ਹੀ ਚੁੱਕਿਆ ਦੂਰੀ ਫੇਰ ਮੈਂ 8 ਵਜੇ ਫੋਨ ਲਾਇਆ ਫੇਰ ਨਹੀਂ ਨਾ ਮੇਰਾ ਫੋਨ ਚੁੱਕਿਆ ਸਰ ਜੀ ਬਾਅਦ ਮੈਂ 9:30 ਵਜੇ ਖਾਣੇ ਦੇ ਵਿੱਚ ਗਿਆ ਸੀ ਸੀਸੀ ਕੈਮਰੇ ਦੀ ਚੈੱਕ ਕਰ ਸਕਦੇ ਮੈਂ ਫੋਨ ਕੀਤਾ ਮਗਾ ਸਰ ਜੀ ਅਸੀਂ ਜੋ ਤਹਾਂ ਕਿਹਾ ਸੀ ਤੁਹਾਡੇ ਥਾਪ ਬਿਆਰ ਰਹੇ ਸਾਡੇ ਬੰਦੇ ਦੇ ਦੇ ਦਿਓ ਇਹ ਆਂਦਾ ਤੈਨੂੰ ਬੰਦੇ ਦੀ ਮੈਂ ਦੇਣੀ ਹੈਗੇ ਮੈਂ ਕਹਾਂ ਸਰ ਜੀ ਚਲੋ ਕੋਈ ਗੱਲ ਨਹੀਂ ਮੈਂ ਕਹਾਂ ਸਵੇਰੇ ਹੀ ਫਿਰ ਸਾਫ਼ ਦੇ ਪੇਸ਼ ਹੋਵਾਂਗੇ ਕੋਈ ਚੱਕਰ ਨਹੀਂ ਸਾੜਨਾ ਨਜਾਇਜ਼ ਹੁੰਦੀ ਆ ਬਾਅਦ ਦਿਨਾਂ 10-15 ਮਿੰਟ ਪਹਿਲੇ ਨਾਲ ਫੇਰ ਫੋਨ ਆ ਗਿਆ ਇਹ ਆਂਦੇ ਵੀ ਚਲੋ ਮੈਂ ਫੇਰ ਸਰਜੀ ਖਾਣੇ ਗਿਆ ਤੇ ਬੰਦੇ ਹੜੇ ਨੇ ਪੈਸੇ ਲੈ ਕੇ ਛੱਡ ਗਏ ਉਹਨੂੰ ਹਰਾਸਮੈਂਟ ਕੀਤਾ ਵਾ 5:30 ਵਜੇ ਮੈਂ ਪੈਸੇ ਦਿੱਤੇ ਆ 10:00 ਵਜੇ ਜਾ ਕੇ ਨੇ ਬੰਦੇ ਛੱਡੇ ਆ ਤੇ ਨੇ ਸਰਜੀ ਗਾੜੀ ਘਰੋਕ ਕੀਤੀ ਬਾਅਦ ਮੈਂ ਫੇਰ ਫੋਨ ਮਹਾ ਸਰਜੀ ਤੋਂ ਚੰਗੀ ਨਹੀਂ ਕੀਤੀ ਤੇ ਨੇ ਬਾਅਦ ਮੇਰੇ ਨਾਲ ਗਰਤ ਸ਼ਬਦਾਂ ਲਈ ਵਰਤੀ ਆ ਇਹਨੇ ਕਿਹਾ ਵੀ ਮੈਂ ਐਸਚੋ ਲੱਗਾ ਇਥੇ ਇਨੇ ਪਿੰਡਾਂ ਦਾ ਤੂੰ ਕੌਣ ਹੈ ਮੇਰੇ ਨਾਲ ਵੱਧ ਘੱਟ ਗੱਲ ਕੀਤੀ ਉਹਨੇ ਕਿਹਾ ਤੇਰੇ ਤੇ ਮੈਂ ਹੋਣੀ ਪਰਚਾ ਕੱਢ ਸਕਦਾ ਇਸੇ ਟਾਈਮ ਤੇ ਸਰਜੀ ਮੈਂ ਚੁੱਪ ਕਰਕੇ ਘਰ ਨੂੰ ਆ ਗਿਆ ਮੈਂ ਅਗਲੇ ਦਿਨ ਕੋਈ ਗੱਲ ਨਹੀਂ ਕੀਤੀ ਇਹ ਫੇਰ ਬੰਦਿਆਂ ਨੂੰ ਹਰਾਸਮੈਂਟ ਕਰਨ ਦੀ ਕੋਸ਼ਿਸ਼ ਕਰਦਾ ਹੈ ਤੇ ਸਰ ਜੀ ਕਿ ਬਾਰਡਰ ਏਰੀਆ ਦੇ ਵਿੱਚ ਲੱਗਾ ਤੁਹਾਨੂੰ ਪਤਾ ਨਸ਼ਿਆਂ ਦਾ ਕਿੰਨਾ ਜੇ ਅੱਜ ਨੇ ਮੇਰੇ ਤੋਂ ਇਨੇ ਪੈਸੇ ਲਿਆ ਆ ਆ ਮੁੰਡਾ ਗਵਾਹ ਆ ਇਹ ਨੂੰ ਇਹ ਮੇਰੇ ਨਾਲ ਸੀ ਗੱਡੀ ਦੇ ਵਿੱਚ ਇਹ ਨੂੰ ਪੁੱਛ ਲੈ ਵੀ 10000 ਰੁਪਏ ਦਿੱਤਾ ਇਹ ਨੂੰ ਕੋ ਨਹੀਂ ਦਿੱਤਾ ਸਾਡੇ ਪੈਸੇ ਇਹਨੇ ਦੇ ਕੇ ਵੀ ਇਹਨੂੰ ਖੱਜਲ ਖਰਾਬੀ ਕੀਤੀ ਆ ਤੇ ਇੱਕ ਬਾਰਡਰ ਏਰੀਆ ਵਾ ਨਸ਼ਿਆਂ ਦਾ ਤੁਹਾਨੂੰ ਪਤਾ ਵੀ ਕਿੰਨਾ ਮੁੱਦਾ ਚੱਲਣ ਲਿਆ ਭਾਜੀ ਹੋ ਸਕਦਾ ਕੋਈ ਨਾ ਕੋਈ ਕੇਸ ਹੁੰਦਾ ਰਹਿੰਦਾ ਹੋ ਸਕਦਾ ਉਹਨਾਂ ਨੂੰ ਵੀ ਪੈਸੇ ਲੈ ਕੇ ਛੜਦਾ ਹੋਵੇ ਬਾਕੀ ਭਾਜੀ ਮੇਰੇ ਤੋਂ ਸਬੂਤ ਹੋਰ ਵੀ ਹੈਗੇ ਆ ਮੈਂ ਇਕੱਠੇ ਰਿਆ ਕਰ ਨੂੰ ਵੀ ਮੈਂ মিডিਆ ਦੇ ਵਿੱਚ ਹੀ ਲਿਆ ਕੇ ਰੱਖੂੰਗਾ ਕੋਈ ਵੀ ਪ੍ਰੋਗਰਾਮ ਨਹੀਂ ਕਰਦੇ ਕੰਮ ਉਹ ਬਾਹਰ ਹੈ ਇੱਕ ਵਾਰ ਮੰਗ ਇਹੋ ਕਰਦੇ ਸਸਪੈਂਡ ਹੋਣਾ ਚਾਹੀਦਾ ਇੱਥੇ ਕਾਰਵਾਈ ਹੋਣੀ ਚਾਹੀਦੀ ਆ ਇਹਨੂੰ ਬਾਰਡਰ ਏਰੀਆ 'ਚ ਕੋਈ ਅਧਿਕਾਰ ਨਹੀਂ ਹੈਗਾ ਜੀ ਮਨ ਸਾਡੇ ਕਹਿਣ ਦਾ ਮਤਲਬ ਕੀ ਜੇਕਰ ਲੋਕੋ ਦੇ ਥਾਣੇ ਤੇ ਕੋਈ ਪੱਤਰ ਹੈ 10000 ਦੇ ਵਿੱਚ ਖਾਰੇ ਹੋ ਸਕਦਾ ਹੋ ਜਾਊਗਾ ਜੀ ਪੈਸੇ ਦੋ ਕਿਉਂ ਨਹੀਂ ਹੋਊਗਾ ਉਹਦੇ ਵਾਜਾ ਮਾਰਨਦੇ ਨੂੰ ਫੋਨ ਕਰੋ ਨੇ ਕਹਿੰਦਾ ਉਹ ਉਹਨੇ ਬੰਦੇ ਰੱਖੇ ਪਾਸੇ ਉਸੇਲੇ ਉਹਨੂੰ ਮਿਲ ਕੇ ਪੈਸੇ ਦੋ ਕੋਈ ਰਿਪੋਰਟਿੰਗ ਵਗੈਰਾ ਹੈਗੀ ਆ ਜਿਹੜੀ ਅਸਲ ਤੇ ਨਿਕਲਦੀ ਆ ਮਾਰ ਰਿਕਾਰਡਿੰਗ ਨਹੀਂ ਮੇਰੇ ਫੋਨ ਤੇ ਲੱਗੀ ਮੈਂ ਸੋਚਿਆ ਮੈਂ ਕਿਹਾ ਜੇ ਪੈਸੇ ਦੇ ਕੇ ਕੰਮ ਕਰਦੇ ਤੇ ਫਿਰ ਕਿਹੜੀ ਗੱਲ ਹੈ ਅਸੀਂ 10000 ਰੁਪਏ ਨੂੰ ਕੋਲ ਮੈਨੂੰ ਪਤਾ ਹੁੰਦਾ ਮੈਂ ਰਿਕਾਰਡਿੰਗ ਕਰਦਾ ਇਹਦੀ ਤੇ ਤੁਸੀਂ ਵੇਖ ਸਕਦੇ ਜੇ ਮੇਰੀ ਫੋਨਾਂ ਦੇ ਗੱਲ ਉਹਦੇ ਨਾਲ ਹੁੰਦੀ ਹੈ ਕਿ ਨਹੀਂ ਤੇ ਸਰ ਜੀ ਨੇ ਕੋਈ ਨਸ਼ਾ ਕੀਤਾ ਸੀ ਮੇਰ ਨਾਲ ਨੇ ਮੇਰੀ ਸ਼ਾਨ ਦੇ ਖਿਲਾਫ ਬੋਲਿਆ ਹੈ ਤੇ ਗਲਤ ਬੋਲਿਆ ਹੈ ਮੈਂ ਇਸ ਵੇਰੇ ਐਸਐਸਪੀ ਸਾਹਮਣੇ ਪੇਸ਼ ਹੋਣਾ ਵਾਂ ਤੇ ਡੀਏਜੀ ਸਾਹਿਬ ਦੇ ਵੀ ਪੇਸ਼ ਹੋਣਾ ਉਹਨਾਂ ਦੇ ਧਿਆਨ ਚ ਮਾਮਲਾ ਲਿਆਉਣਾ ਉਤਰਾ ਮੈਂ ਐਸਐਸਪੀ ਸਾਹਮਣੇ ਵਟਸਐਪ ਆਪਣੀ ਰਿਪੋਰਟ ਕੀਤੀ ਆ ਉਹਨਾਂ ਦੇ ਮਾਮਲਾ ਵੀ ਧਿਆਨ ਜੇ ਨਾ ਹੋਈ ਤੇ ਅਸੀਂ ਥਾਣਾ ਬੰਦ ਕਰਾਂਗੇ ਜੀ ਮੈਂ ਕਿਸਾਨ ਪਾਰਟੀ ਨਾਲ ਗੱਲ ਕਰਕੇ ਕਿਸਾਨ ਜਥੇਬੰਦੀਆਂ ਨਾਲ ਤੇ ਇਹਦੇ ਬਾਰੇ ਨਾਰੇਬਾਜ਼ੀ ਕਰਾਂਗੇ ਇਸ ਤਰ੍ਹਾਂ ਦੇ ਬੰਦ ਕਰਾਂਗੇ ਜੀ ਕੰਮ ਇੱਥੇ ਗੁੰਡਾਗਰਦੀ ਪੂਰੀ ਆਉਂਦੀ ਨਸ਼ਿਆਂ ਦੇ ਖਿਲਾਫ ਪਹਿਲੇ ਲੈ ਲੈ ਛੱਡਣਦੇ ਆ ਜੱਜ ਥਾਣੇ ਦਾ ਘਰੋ ਕਰਾ ਕੇ ਵੀ ਇੱਥੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਘਰੋ ਕਰਾਂਗੇ ਜੀ ਬੰਦ ਕਰਾਂਗੇ ਥਾਣਾ ਉਥੋਂ ਲਾਂਘਾ ਬੰਦ ਕਰਾਂਗੇ ਜੀ ਜੇ ਸੱਚਾਈ ਹੈ ਸੱਚਾਈ ਇਹ ਆ ਕਿ ਉਹ ਬਲੈਕਮੇਲਰ ਬੰਦਾ ਠੀਕ ਹੈ ਜੀ ਜੁਹਾਲਤਾਨਾ ਜਿਲ੍ਹਾ ਤਰਨਤੰਨ ਰਹਿਣ ਵਾਲਾ ਜੀ ਇੱਥੇ ਕਦੀ ਆਇਆ ਨਹੀਂ ਸਾਡੇ ਜੀ ਫੋਨ ਤੇ ਮੈਨੂੰ ਬੰਦੇ ਛਡਾਉਣ ਬਾਰੇ ਕਹਿੰਦਾ ਹੈ ਮਹਾਰਾਜ ਨਾਮਾ ਇਹਨਾਂ ਦਾ ਚੱਲ ਰਿਹਾ ਵਾ ਪਿੰਡ ਵਾਲੇ ਪੰਚਾਇਤ ਵਾਲੇ ਖੜਨਗੇ ਕਹਿੰਦਾ ਜੇ ਮੈਨੂੰ ਬੰਦੇ ਨਾ ਦਿੱਤੇ ਤੇ ਮੈਂ ਚੈਨਲ ਵਾਲਿਆਂ ਨੂੰ ₹10000 ਦੇ ਕੇ ਤੁਹਾਡੀ ਝੂਠੀ ਵਾਇਰਲ ਵੀਡੀਓ ਵੀ ਕਰ ਸਕਦਾ ਮੈਂ ਯਰ ਕਰਦੇ ਮੈਨੂੰ ਕੀ ਮਤਲਬ ਮੈਂ ਉਸ ਦਿਨ ਇੱਥੇ ਨਹੀਂ ਸੀ ਜੀ ਮੈਂ ਉਸ ਦਿਨ ਇੱਥੇ ਮੇਰੇ ਫੋਨ ਤੇ ਮੇਰੇ ਕੀਤਾ ਬਿਲਕੁਲ ਤੁਸੀਂ ਸੱਚੇ ਨੇ ਮੈਂ ਉਸ ਦਿਨ ਬਟਾਲੇ ਸੀ ਮੈਂ ਸਾਰਾ ਕੁਝ ਬਟਾਲੇ ਦੀ ਲੋਕੇਸ਼ਨ ਵਗੈਰਾ ਸਾਰੀ ਘਟਾਈ ਹੈ ਆਪਣੀ ਮੈਂ ਉਸ ਦਿਨ ਬਟਾਲੇ ਸੀ ਤੁਹਾਡੇ ਮੁਕਾਬਲ ਤੁਹਾਡੇ ਉੱਤੇ ਲੱਗੇ ਅਲੀਗੇਸ਼ਨ ਸਾਰੇ ਝੂਠੇ ਨੇ ਝੂਠੇ ਕਹਦੇ ਹੈ ਕੋਈ ਗੱਲ ਹੀ ਨਹੀਂ ਗਈ ਜੀ ਝੂਠੇ ਜਦੋਂ ਮੈਂ ਹੈ ਹੀ ਨਹੀਂ ਬਟਾਲੇ ਆ ਤੇ ਇਹਨੇ ਪੈਸੇ ਕਿੱਦਾਂ ਹਵਾ ਚ ਕਿੱਦਾਂ ਪਹੁੰਚਾ ਦਿੱਤੇ ਠੀਕ ਹੈ ਠੀਕ ਨਹੀਂ ਨਾਲੇ ਕਹਿੰਦਾ ਮੈਂ ਪੱਤਰਕਾਰ ਨੂੰ ਪੈਸੇ ਦੇ ਕੇ ਚੈਨਲ ਵਾਲਿਆਂ ਨੂੰ 10000 ਰੁਪਏ ਦਾ ਕੇ ਖਬਰ ਲਵਾਵਾਂਗਾ ਨਹੀਂ ਉਹ ਸਾਬਤ ਕਰੇ ਆਹ ਸਾਬਤ ਕਰ ਤਾਡੇ ਕੋਈ ਦਕਾਢ ਨਹੀਂ ਹੈਗੀ ਉਹਦੀ ਕਾਦੀ ਹਟ ਗੋਲ ਨੂੰ ਬਾਰੇ ਚ ਬੋਲਿਓ ਜਿਹੜੀ ਮੇਰੇ ਮੇਰੇ ਪੈ ਬਾਰੇ ਮੰਗ ਕਰਦੇ ਕੋਈ ਰਿਕਾਰਡਿੰਗ ਹੈਗੀ ਨਹੀਂ ਦੇਖੋ ਜੀ ਉਹਨੇ ਕਿਹਾ ਕਿ ਤੁਹਾਡੇ ਪਾਣੇ ਤੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਜਾਂਚ ਕੀਤੀ ਜਾਵੇ ਉਤੋਂ ਰਿਕਾਰਡਿੰਗ ਕਢਾਈ ਜਾਵੇ ਰਿਕਾਰਡਿੰਗ ਕਢਾਈ ਜਾਵੇ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਅਫਸਰਾ ਕੋਲੋਂ ਮੰਗ ਕੀਤੀ ਹੈ ਦੇਖ ਜੀ ਉਹ ਉਹ ਸਾਡੇ ਅਫਸਰਾਂ ਦਾ ਕੰਮ ਆ ਜੀ ਬਿਲਕੁਲ ਉਹਨਾਂ ਕਢਾ ਲੈਣੀ ਹੈ ਠੀਕ ਹੈ ਫਿਰ ਜਦੋਂ ਮੈਂ ਹੀ ਨਹੀਂ ਇੱਥੇ ਹੈਗਾ ਤੁਹਾਨੂੰ ਮੈਂ ਬਾਰ-ਬਾਰ ਦੱਸ ਰਿਹਾ ਜਗਵੀਰ ਪੱਤਰਕਾਰ ਨੇ ਵੀ ਦੱਸਿਆ ਤੁਸੀਂ ਕਿਉਂ ਨਹੀਂ ਵਿਸ਼ਵਾਸ ਕਰਦੇ ਫਿਰ ਠੀਕ ਹੈ ਸਰ ਠੀਕ ਹੈ ਜੀ ਠੀਕ ਹੈ ਨਹੀਂ ਹਾਂ